ਇਤਿਹਾਸਕ ਘਟਨਾ komagata maru ਤੇ ਆਧਾਰਿਤ ਫਿਲਮ 1 ਮਈ 2025 ਨੂੰ ਰਿਲੀਜ਼ ਹੋਣ ਵਾਲੀ ਹੈ, ਜਿਸ ਦਾ ਨਾਮ ਹੈ guru nanak jahaz। ਇਹ ਫਿਲਮ ਜਿੰਨੀ ਆਪਣੀ ਕਹਾਣੀ ਨੂੰ ਲੈ ਕੇ ਚਰਚਾ ਦੇ ਵਿੱਚ ਹੈ, ਓਨੀ ਹੀ ਆਪਣੀ ਅੰਤਰਰਾਸ਼ਟਰੀ ਕਲਾਕਾਰਾਂ ਦੀ ਟੀਮ ਨੂੰ ਲੈ ਕੇ ਵੀ ਦਰਸ਼ਕਾਂ ਦਾ ਧਿਆਨ ਖਿੱਚ ਰਹੀ ਹੈ। ਪਹਿਲੀ ਵਾਰੀ ਕਿਸੇ ਪੰਜਾਬੀ ਫਿਲਮ ਦੇ ਵਿੱਚ ਐਡਵਰਡ ਸੋਨਲ ਬਲਿਕ ਅਤੇ ਮਾਰਕ ਬੈਨਿੰਗਟਨ ਨਜ਼ਰ ਆਉਣਗੇ। ਇਹ ਕਲਾਕਾਰ ਪਹਿਲਾਂ ਬਾਲੀਵੁੱਡ, ਹਾਲੀਵੁੱਡ ਅਤੇ ਸਾਊਥ ਦੀਆਂ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ ਤੇ ਹੁਣ ਇਹ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਆਪਣੀ ਕਲਾਕਾਰੀ ਦਾ ਜ਼ੋਹਰ ਦਿਖਾਉਣਗੇ। ਇਹ ਕਲਾਕਾਰ ਇਸ ਫਿਲਮ ਦੇ ਵਿੱਚ ਹੌਪਕਿੰਸਨ ਅਤੇ ਮੈਲਕਮ ਰੀਡ ਦੇ ਹੰਕਾਰਪੂਰਵਕ ਅਤੇ ਗੰਭੀਰ ਕਿਰਦਾਰ ਦੇ ਵਿੱਚ ਨਜ਼ਰ ਆਉਣਗੇ,
The Canadian people need to know that Indians are coming for their jobs. It's a time bomb, just waiting to explode.
ਜੋ ਕਿ ਇਸ ਕਹਾਣੀ ਦੇ ਵਿੱਚ ਅਸਲੀਅਤ ਅਤੇ ਵਿਸ਼ਵ ਪੱਧਰੀ ਅਸਰ ਪਾ ਰਹੀ ਹੈ। ਸ਼ਰਨ ਆਰਟ ਦੀ ਦਿਸ਼ਾ ਨਿਰਦੇਸ਼ ਹੇਠ ਅਤੇ ਮਨਪ੍ਰੀਤ ਜੋਲ ਦੀ ਪ੍ਰੋਡਕਸ਼ਨ ਦੇ ਹੇਠ ਅਤੇ ਵੇਲੀ ਜਨਤਾ ਫਿਲਮਜ਼ ਦੇ ਬੈਨਰ ਦੇ ਹੇਠ ਇਹ ਫਿਲਮ ਬਣੀ ਹੈ। ਇਹ ਫਿਲਮ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਹੈ ਜਿਨ੍ਹਾਂ ਨੇ ਗੁਲਾਮੀ ਅਤੇ ਅਨਿਆਏ ਦੇ ਵਿਰੁੱਧ ਆਪਣੀ ਆਵਾਜ਼ ਬੁਲੰਦ ਕੀਤੀ ਸੀ। ਇਸ ਫਿਲਮ ਦੇ ਵਿੱਚ ਕਲਾਕਾਰ ਤਰਸੇਮ ਜੱਸੜ ਭਾਈ ਮੇਵਾ ਸਿੰਘ ਦੇ ਕਿਰਦਾਰ ਦੇ ਵਿੱਚ ਨਜ਼ਰ ਆਉਣਗੇ ਅਤੇ ਗੁਰਪ੍ਰੀਤ ਸਿੰਘ ਘੁੱਗੀ ਜੀ ਭਾਈ ਗੁਰਦਿੱਤ ਸਿੰਘ ਦੇ ਕਿਰਦਾਰ ਦੇ ਵਿੱਚ ਨਜ਼ਰ ਆਉਣਗੇ। ਫਿਲਮ ਦੀ ਟੀਮ ਨੇ ਇਸ ਫਿਲਮ ਦੇ ਵਿੱਚ ਦਿਖ ਰਹੇ ਹਰ ਇੱਕ ਕਿਰਦਾਰ ਨੂੰ ਬੇਮਿਸਾਲ ਮਿਹਨਤ ਦੇ ਨਾਲ ਸਾਜਿਆ ਹੈ, ਖਾਸ ਕਰਕੇ ਅੰਗਰੇਜ਼ੀ ਕਿਰਦਾਰਾਂ ਨੂੰ। ਜੇਕਰ ਇਸ ਫਿਲਮ ਦੇ ਵਿੱਚ ਸਟਿਲਸ ਫੋਟੋਆਂ ਦੀ ਗੱਲ ਕਰੀਏ ਤੇ ਪੁਰਾਣੀਆਂ ਤਸਵੀਰਾਂ, ਇਤਿਹਾਸਿਕ ਤਸਵੀਰਾਂ ਤੁਸੀਂ ਦੇਖੋਗੇ ਅਤੇ ਇਹਨਾਂ ਦਾ ਕੰਪੈਰੀਜ਼ਨ ਕਰੋਗੇ ਤੇ ਤੁਸੀਂ ਦੇਖ ਸਕਦੇ ਹੋ ਕਿ ਫਿਲਮ ਦੀ ਪੂਰੀ ਟੀਮ ਨੇ ਇਸ ਫਿਲਮ ਬਣਾਉਣ ਤੇ ਕਿੰਨੀ ਮਿਹਨਤ ਕੀਤੀ ਹੈ। ਜੇਕਰ ਤੁਸੀਂ ਵੀ ਆਪਣਾ ਇਤਿਹਾਸ ਭੁੱਲ ਗਏ ਹੋ, ਆਪਣਾ ਇਤਿਹਾਸ ਜਾਣਨਾ ਚਾਹੁੰਦੇ ਹੋ ਕਿ ਕੌਣ ਸੀ ਭਾਈ ਗੁਰਦਿੱਤ ਸਿੰਘ, ਕੌਣ ਸੀ ਭਾਈ ਮੇਵਾ ਸਿੰਘ ਅਤੇ ਕੀ ਸੀ komagata maru ਦਾ ਅਸਲੀ ਇਤਿਹਾਸ, ਤੇ 1 ਮਈ 2025 ਨੂੰ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਜਾ ਕੇ ਜ਼ਰੂਰ ਦੇਖਿਓ, ਜਿਸ ਦਾ ਨਾਮ ਹੈ guru nanak jahaz।